ਇਸ ਤੋਂ ਅੱਗੇ ਸਿੱਧੂ ਸਾਹਿਬ ਵਧਦੇ ਆ ਕਿ ਦੋ ਥਾਵਾਂ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਇੱਕ ਖਨੌਰੀ ਤੇ ਦੂਜਾ ਜਿਹੜਾ ਸ਼ੰਭੂ ਬਾਰਡਰ ਤੇ। ਉਸ ਤੋਂ ਪਹਿਲਾਂ ਤੇਰਾਂ ਜਨਵਰੀ ਨੂੰ ਦੋਨੇ ਮੋਰਚਿਆਂ ਦੀ ਜਿਹੜਾ ਇਹ ਇਹ ਦੋਨੇ ਜਿਹੜੇ ਅੰਦੋਲਨ ਚੱਲ ਰਹੇ ਉਹਨਾਂ ਦਾ ਤੇ ਐਸਕੇਐਮ ਦਾ ਇੱਕ ਮੀਟਿੰਗ ਹੋਈ ਸੀਗੀ ਪਾਤੜਾਂ ਦੇ ਵਿੱਚ। ਪਾਤੜਾਂ ਦੀ ਮੀਟਿੰਗ ਦੀ ਅਜੇ ਸਿਆਹੀ ਨਹੀਂ ਸੀ ਸੁੱਕੀ ਕਿ ਅਗਲੇ ਦਿਨ ਹੀ ਜਿਹੜਾ ਖਨੌਰੀ ਮੋਰਚੇ ਨੇ, ਡੱਲੇਵਾਲ ਦੇ ਧੜੇ ਨੇ ਐਲਾਨ ਕਰ ਦਿੱਤਾ ਕਿ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਆ ਉਹ ਮਰਨ ਵਰਤ ਤੇ ਬੈਠਣਗੇ, ਜਿਹੜੇ ਕਿ ਕੱਲ੍ਹ ਬੈਠ ਗਏ ਆ। ਅੱਜ ਜਿਹੜਾ ਸ਼ੰਭੂ ਬਾਰਡਰ ਤੇ ਬੈਠਾ sarwan pandher ਵਾਲਾ ਧੜਾ, ਕਿਸਾਨ ਤੇ ਮਜ਼ਦੂਰ ਸਮਿਤੀ, ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਇੱਕੀ ਤਰੀਕ ਨੂੰ ਜਿਹੜਾ ਦਿੱਲੀ ਵੱਲ ਨੂੰ ਮਾਰਚ ਕਰਾਂਗੇ ਤੇ ਅਠਾਰਾਂ ਤਰੀਕ ਦੀ ਇਹਨਾਂ ਦੀ ਦੁਬਾਰਾ ਮੀਟਿੰਗ ਹੋਣੀ ਆ। ਤੁਸੀਂ ਸਮਝਦੇ ਕਿ ਉਸ ਮੀਟਿੰਗ ਦਾ ਉਹਦੇ ਚੋਂ ਕੁਝ ਨਿਕਲੇਗਾ, ਜਦੋਂ ਕਿ ਐਲਾਨ ਪਹਿਲਾਂ ਹੀ ਹੋ ਚੁੱਕੇ ਆ?
ਦੇਖੋ, ਇਹ ਜਿਹੜਾ ਸਾਰੇ ਐਲਾਨ ਹੋਏ, ਇਹਦੇ ਤੋਂ ਲੱਗਦਾ ਵੀ ਇਹ ਧੜਾ ਬਹੁਤਾ ਸਮਝੌਤੇ ਦੇ ਹੱਕ 'ਚ ਹੈ ਨਹੀਂ। ਇੱਕ ਇਹ ਵੀ ਗੱਲ ਬਿਲਕੁਲ ਹੈ ਵੀ ਖਨੌਰੀ ਬਾਰਡਰ ਵਾਲਿਆਂ ਨੇ ਇੱਕ ਸੌ ਇੱਕ ਇੱਕ ਬੰਦਾ ਜਥੇ ਤੇ ਬਹਾ ਕੇ, ਇੱਕ ਸੌ ਇੱਕ ਹੈ ਕਿ ਗਿਆਰਾਂ, ਇੱਕ ਸੌ ਬੰਦੇ, ਇੱਕ ਸੌ ਗਿਆਰਾਂ ਬੰਦੇ ਜਥੇ ਬਹਾ ਕੇ ਜਥੇ ਜਿਹੜਾ ਜਿਹੜਾ ਵੱਡੇ ਲੀਡਰ ਦਾ jagjit singh dallewal ਦਾ ਇੰਪੈਕਟ ਸੀ, ਉਹਨੂੰ ਉਹਨੂੰ ਪਤਲਾ ਕਰਤਾ, ਡਿਲੂਟ ਕਰਤਾ ਉਹਨੂੰ।
ਇੱਕ ਸੌ ਗਿਆਰਾਂ,
ਹੁਣ ਉਹਨਾਂ ਚੋਂ ਇੱਕ ਬੰਦੇ ਦੀ ਤਾਂ ਉਸ ਨੂੰ ਮਿਰਗੀ ਦਾ ਦੌਰਾ ਪੈ ਗਿਆ ਸੀ, ਹੋਰ ਕੱਲ੍ਹ ਨੂੰ ਕੀ ਹੋ ਜੂ। ਉਹ ਜਿਹੜੀ ਇੱਕ ਬੱਝਵਾਂ ਡੱਲੇਵਾਲ ਦਾ ਪ੍ਰੈਸ਼ਰ ਪੈ ਰਿਹਾ ਸੀਗਾ, ਉਹ ਲੋਕਾਂ 'ਚ ਕਾਫੀ ਪ੍ਰਭਾਵ ਪੈ ਰਿਹਾ ਸੀ ਤੇ ਇਸ ਕਰਕੇ ਏਕਤਾ ਦਾ ਪ੍ਰੋਸੈਸ ਵੀ ਉਸੇ ਕਰਕੇ ਚੱਲਿਆ ਸੀ। ਉਹਦੇ ਲਈ ਅਗਾ ਸਾਰੀ ਗੱਲ ਨੂੰ ਉਹਨੇ ਖਿਲਾਰ ਜੇ ਦਿੱਤਾ। ਇਹ ਕੋਈ ਬਹੁਤਾ ਫਾਇਦੇ ਵਾਲਾ ਨਹੀਂ ਹੈ। ਇਹ ਜਿਹੜੀ ਕੰਪੀਟੀਟਿਵ ਮੁਕਾਬਲੇਬਾਜ਼ੀ ਵਾਲੀ ਜਿਹੜੀ ਇਹ ਸਟੈਂਡ ਲੈਣੇ ਆ, ਇਹ ਬਹੁਤੇ ਠੀਕ ਨਹੀਂ ਹੈ। ਜਿਵੇਂ ਸ਼ੰਭੂ ਤੇ ਇਹਦੇ ਤੇ ਲਿਆ ਗਿਆ, ਜਾਂ ਇਹਨਾਂ ਨੇ ਉਸ ਨੂੰ ਵੀ ਅਠਾਰਾਂ ਤੇ ਤੇ ਕਿਉਂ ਕਰਤੀ, ਅਸੀਂ ਕੁਛ ਕਰੀਏ, ਉਹ ਫੇਰ ਆਉਣਗੇ, ਸਾਰਾ ਪ੍ਰੈਸ਼ਰ ਪਾਉਣਗੇ। ਇਹ ਮੈਨੂੰ ਪਾਲਿਸੀ ਇਹਨਾਂ ਦੀ ਸ਼ੰਭੂ ਬਾਰਡਰ ਵਾਲਿਆਂ ਤੇ ਖਨੌਰੀ ਵਾਲਿਆਂ ਦੀ ਠੀਕ ਨਹੀਂ ਲੱਗਦੀ, ਕਿਉਂਕਿ ਐਂ ਲੱਗ ਰਿਹਾ ਵੀ ਇਹ ਸਮਝੌਤੇ ਲਈ ਕੋਈ ਤਿਆਰ ਹੀ ਨਹੀਂ ਹੈ, ਸਮਝੌਤੇ ਲਈ ਇਹ ਤਿਆਰ ਨਹੀਂ ਹੈ ਤੇ ਉਹ ਉਹ ਸਮਝੌਤੇ ਦੀ ਤਿਆਰ ਹੋਣ ਤੋਂ ਪਹਿਲਾਂ ਆਪਣਾ ਐਕਸ਼ਨ ਕਰ ਰਹੇ ਆ। ਤਾਂ ਕਿਉਂ ਨਹੀਂ ਤਿਆਰ, ਕਿਵੇਂ ਨਹੀਂ ਤਿਆਰ, ਕੌਣ ਗਏ ਨੇ, ਇਹ ਸਾਰੀ ਗੱਲ ਇਹਦੇ ਪਿੱਛੇ ਆ। ਇਹ ਤਾਂ ਚਲੋ ਕੋਈ ਗੱਲ ਸਪਸ਼ਟ ਲੈਵਲ ਤੇ ਕਹੀ ਨਹੀਂ ਜਾ ਸਕਦੀ, ਪਰ ਕੋਈ ਐਡੀ ਕੋਈ ਇਹ ਸਮਝੌਤੇ ਵਾਲੀ ਗੱਲ ਦੇ ਵਿੱਚੋਂ ਕਿਉਂ ਭੱਜਦੇ ਭੱਜਦੇ ਆ, ਇਹ ਗੱਲ ਥੋੜ੍ਹੀ ਜਿਹੀ ਲੱਗੂਗੀ ਵੀ ਇਹ ਭੱਜਣ ਵਾਲੀ ਗੱਲ ਨੂੰ ਵਾਲੇ ਪਾਸੇ ਹੋ ਰਹੇ ਆ ਸਾਰਾ। ਤੇ ਇਹ ਮੁਕਾਬਲੇਬਾਜ਼ੀ ਵਾਲੀ ਮੈਂ ਲੀਡ ਕੌਣ ਲੈਂਦਾ ਇਹ ਸਾਰੀ ਗੱਲ ਦੀ ਹਜੇ ਕਿ। ਪਰ ਸਵਾਲ ਦੂਜੇ ਪਾਸੇ ਸੈਂਟਰ ਦਾ ਇਹ ਹੈ ਵੀ ਉਹ ਉਹਦੀ ਇੱਕੋ ਪਾਲਿਸੀ ਹੈ ਵੀ ਇਹਨਾਂ ਨੂੰ ਟਾਇਰ ਆਊਟ ਕਰਨਾ, ਥਕਾ ਦੇਣਾ। ਦੂਜਾ ਇਹਨਾਂ ਨੇ ਕਰਨਾ, ਇਹਨਾਂ 'ਚ ਡਿਵਾਈਡ ਕਰਨਾ ਕਿਸਾਨੀ 'ਚ। ਉਹ ਦੋ ਐਕਟਾਂ ਤੇ ਕੰਮ ਕਰ ਰਹੇ ਆ।
ਤੀਜੀ ਤੀਜੀ ਗੱਲ ਉਹ ਇਹ ਹੈ ਵੀ ਇਹਨਾਂ ਨੂੰ ਕੰਟੇਨ ਕਰਕੇ ਰੱਖਣਾ, ਇੱਕ ਤਾਂ ਤੋਂ ਖਿੱਲਣ ਨਹੀਂ ਦੇਣਾ ਸਾਡਾ ਪੰਜਾਬ ਤੋਂ ਬਾਹਰ ਇਹਨਾਂ ਦਾ ਜਿਹੜਾ ਕਿਸਾਨੀ ਦਾ ਮੋਰਚਾ। ਉਹ ਤਿੰਨੇ ਗੱਲਾਂ ਸਰਕਾਰ ਠੀਕ ਕਰ ਰਹੀ ਹੈ, ਆਪਣੇ ਮੌਕੇ ਤੇ ਕਰੀ ਜਾ ਰਹੀ ਹੈ, ਤਿੰਨੇ ਗੱਲਾਂ ਤੇ ਐਕਟ ਉਹਨਾਂ ਦਾ ਠੀਕ ਹੋ ਰਿਹਾ। ਹੁਣ ਇਹ ਕਿਵੇਂ ਕਰਦੇ ਆ, ਅਠਾਰਾਂ ਤਰੀਕ ਤੱਕ ਮੀਟਿੰਗ ਦਾ ਕੋਈ ਹੋਰ ਨਾ ਫੈਸਲਾ ਹੋ ਜੇ। ਅਠਾਰਾਂ ਚ ਹਜੇ ਦੋ ਤਿੰਨ ਦਿਨ ਬਾਕੀ ਪਏ ਆ, ਅੱਜ ਪੰਦਰਾਂ ਹੀ ਹੋਇਆ,
ਆ ਇੱਕ ਦਿਨ ਹੀ ਕੱਲ੍ਹ- ਨਹੀਂ ਨਹੀਂ, ਕੱਲ੍ਹ ਦਾ ਦਿਨ ਹੀ ਹੈ, ਅੱਜ ਸੋਲਾਂ ਹੈ, ਕੱਲ੍ਹ ਦਾ ਸਤਾਰਾਂ, ਅਠਾਰਾਂ ਦੀ ਤਾਂ ਮੀਟਿੰਗ ਆ ਗਈ।
ਅਠਾਰਾਂ ਅਠਾਰਾਂ ਪਰਸੋਂ ਕੀ ਫੈਸਲਾ ਹੋਊ? ਪਰ ਆਹ ਦੋਨੋਂ ਇੱਕ ਤਰ੍ਹਾਂ ਦੇ ਵੱਡੇ ਵੱਡੇ ਫੈਸਲੇ ਇਹਨਾਂ ਨੇ ਕਰਤੇ ਆ, ਇਹ ਕੰਪੀਟੀਸ਼ਨ ਚ ਪੈ ਗਏ ਆ ਸਾਰੇ। ਇਹਦੇ ਨਾਲ ਹੁਣ ਉਹਨਾਂ ਦਾ ਕੀ ਸਮਝੌਤਾ ਹੋਊ, ਛੱਬੀ ਵਾਲੀ ਇਕੱਠੀ ਟਰੈਕਟਰ ਮਾਰਚ ਹੋਊ ਜਾਂ ਨਹੀਂ ਹੋਊ, ਇਹ ਸਾਰੀ ਗੱਲ ਦਾ ਫਰਕ ਹੈ। ਤੇ ਕੀ ਉਹਨਾਂ ਦੀ ਗੱਲ ਚੱਲ ਪਈ ਹੈ ਉਸ ਹਲਕਿਆਂ 'ਚ ਜਾਂ ਉਸ ਫੋਰਸਸ ਦੀ ਗੱਲ ਚੱਲ ਪਈ ਜਿਹੜੀ ਕਿਸਾਨੀ ਨੂੰ ਇਕੱਠਾ ਨਹੀਂ ਹੋਣ ਦੇਣਾ ਚਾਹੁੰਦੀ, ਕੀ ਉਹਨਾਂ ਦੀ ਗੱਲ ਮੰਨੀ ਗਈ, ਕੀ ਉਹਨਾਂ ਦਾ ਉਹਨਾਂ ਦਾ ਤੌਰ ਤਰੀਕਾ ਅੰਦਰੋਂ ਅੰਦਰੀ ਕੰਮ ਕਰ ਗਿਆ, ਕੁਛ ਕਿਸ ਕਹਿ ਨਹੀਂ ਸਕਦੇ ਕੀ ਗੱਲਬਾਤ ਹੈ ਇਹ। ਪਰ ਇਹਦੇ ਨਾਲ ਆਪਸ ਵਿੱਚ ਦੀ ਜਿਹੜੀ ਬੇਭਰੋਸਗੀ ਹੈ ਆ ਸ਼ੰਭੂ ਤੇ ਖਨੌਰੀ ਨਾਲ ਜਿਹੜੀ ਦੂਜੇ ਐਸਕੇਐਮ ਦੀ ਬੇਭਰੋਸਗੀ ਹੈ ਉਹ ਵਧੇਗੀ, ਜੋ ਜਿਹੜਾ ਐਕਟ ਉਹਨਾਂ ਨੇ ਕੀਤਾ ਹੈਗਾ। ਹਾਂਜੀ,
ਤੇ ਇੱਕ ਗੱਲ ਜਿਹੜੀ ਬੜੀ ਕਲੀਅਰ ਹੋ ਗਈ ਹੈ, ਜਿਹੜਾ ਕੇਂਦਰ ਸਰਕਾਰ ਨੇ ਨਵਾਂ ਮੰਡੀਕਰਨ ਬਾਰੇ ਖਰੜਾ ਭੇਜਿਆ, ਉਸ ਖਰੜੇ ਦਾ ਮਤਲਬ ਤਾਂ ਇਹ ਹੈ ਜਿਹੜੇ ਤਿੰਨੇ ਖੇਤੀ ਕਾਨੂੰਨ ਉਹਨਾਂ ਨੂੰ ਪੁੱਠਾ ਗੇੜਾ ਦੇਣ ਦਾ ਮਾਮਲਾ ਬਣਦਾ। ਤੇ ਜਿਹੜੀ ਇਹ ਐਮਐਸਪੀ ਦੀ ਗਰੰਟੀ ਮੰਗਦੇ ਮੰਗਦੇ ਆ, ਉਹ ਵੀ ਗਰੰਟੀ ਨਹੀਂ ਮਿਲਣੀ ਜੇ ਉਹ ਖਰੜਾ ਨਵਾਂ ਜਿਹੜਾ ਲਾਗੂ ਹੋ ਜਾਂਦਾ। ਇਸ ਕਰਕੇ ਲੜਾਈ ਤਾਂ ਜਿਹੜੀ ਐਸਕੇਐਮ ਆ ਉਹਨੇ ਇੱਕ ਸਭ ਤੋਂ ਟੌਪ ਤੇ ਰੱਖੀ ਹੈ ਵੀ ਅਸੀਂ ਜਿਹੜਾ ਨਵਾਂ ਖਰੜਾ ਇਹਨੂੰ ਰੱਦ ਕਰਾਉਣਾ। ਤੇ ਉਸੇ ਨੂੰ ਲੈ ਕੇ ਉਹਨਾਂ ਨੇ ਪਹਿਲਾਂ ਤੇਰਾਂ ਨੂੰ ਪੁਤਲੇ ਸਾੜੇ ਸੀਗੇ, ਹੁਣ ਛੱਬੀ ਜਨਵਰੀ ਨੂੰ ਉਹ ਦੇਸ਼ ਭਰ ਦੇ ਵਿੱਚ ਜਿਹੜੇ ਆ ਟਰੈਕਟਰ ਮਾਰਚ ਕਰਨਗੇ। ਮੇਰਾ ਖਿਆਲ ਇੱਕ ਨੁਕਾਤੀ ਪ੍ਰੋਗਰਾਮ ਜਿਹੜਾ ਉਹਨਾਂ ਦਾ, ਮੈਨੂੰ ਲੱਗਦਾ ਹੈ ਕਿ ਖਰੜਾ ਵਾਪਸ ਕਰਾਉਣਾ ਵੱਡਾ ਇਸ਼ੂ ਬਣ ਗਿਆ ਜਾਪਦਾ। ਤੁਸੀਂ ਕੀ ਇਹਦੇ ਤੇ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਕਹਿਣਾ ਚਾਹੁੰਦਾ ਵੀ ਐਮਐਸਪੀ ਹੈ ਜਿਹੜੀ ਕਿ ਨਾ, ਐਮਐਸਪੀ ਕੋਈ ਮੀਨਿੰਗ ਨਹੀਂ ਰੱਖਦੀ ਜੇ ਫਰਜ਼ ਕੀਤਾ ਵੀ ਮੰਡੀਕਰਨ ਦਾ ਸਿਸਟਮ ਹੀ ਬਦਲ ਦਿੱਤਾ ਜਾਂਦਾ। ਜਿਹੜਾ ਹੁਣ ਉਹਨਾਂ ਕਾਨੂੰਨਾਂ ਦਾ ਹੀ ਇੱਕ ਰੂਪ ਨਵੇਂ ਰੂਪ 'ਚ ਉਹ ਖਰੜੇ ਦੇ ਰੂਪ 'ਚ ਆ ਗਿਆ। ਮੰਡੀਕਰਨ ਨੂੰ ਬਦਲੋ, ਕਾਰਪੋਰੇਟ ਟਾਈਪ ਦੀ ਮੰਡੀਕਰਨ ਹੁੰਦਾ ਤਾਂ ਫਿਰ ਉਹ ਉਹਦੇ 'ਚ ਜਿਹੜਾ ਲੀਗਲ ਗੱਲਬਾਤ ਹੈ ਉਹਦੀ ਵੀ ਕੋਈ ਰਹਿਣੀ ਰੂਹਣੀ ਨਹੀਂ। ਅੱਗੇ ਸਾਰੀ ਅੱਗੇ ਬਥੇਰੀਆਂ ਪੈਪਸੀ ਕੰਪਨੀਆਂ ਵਰਗੀਆਂ ਲੀਗਲ ਲੈਵਲ ਤੇ ਵੀ ਲੋਕਾਂ ਨਾਲ ਸਮਝੌਤੇ ਕਰਦੀਆਂ ਸੀਗੀਆਂ, ਸਾਰੀਆਂ ਸਾਰੀ ਫਸਲ ਚੱਕਾਂਗੇ, ਉਹ ਸਾਰਾ ਕੁਝ ਵਿੱਚੇ ਰਹਿ ਜਾਂਦਾ, ਕੋਈ ਨਾ ਬਹਾਨਾ ਲੀਗਲੀ ਆਉਂਦਾ। ਕੋਰਟਾਂ ਵਿੱਚ ਕੋਰਟਾਂ ਦੇ ਵਿੱਚ ਲੀਗਲ ਕਾਨੂੰਨੀ ਕਾਨੂੰਨੀ ਕੰਮ ਕਾਰਵਾਈ ਦੇ ਵਿੱਚ ਕਿਸਾਨ ਕਿੱਥੋਂ ਤੱਕ ਲੜ ਸਕਦੇ ਜਾਂ ਕਿਵੇਂ ਲੜਨਗੇ?
ਬਿਲਕੁਲ।
ਹਾਂ, ਇਸ ਕਰਕੇ ਇਹ ਇਹਨਾਂ ਨੂੰ ਕੱਲਾ ਉਹਦਾ ਕੋਈ ਮੀਨਿੰਗ ਨਹੀਂ। ਮੀਨਿੰਗ ਤਾਂ ਇਹ ਹੈ ਵੀ ਕਾਰਪੋਰੇਟ ਸੈਕਟਰ ਜਿਸ ਤਰੀਕੇ ਨਾਲ ਆ ਰਿਹਾ, ਕਿਨੇ ਏਪੀਐਮਸੀ ਮੰਡੀਆਂ ਜਿਹੜੀਆਂ ਉਹ ਐਗਰੀਕਲਚਰ ਮਾਰਕੀਟਿੰਗ ਸੈਟਅਪ ਤੇ ਜਿਹੜੀਆਂ ਮੰਡੀਆਂ ਬਣੀਆਂ ਉਹਨਾਂ ਨੂੰ ਖਤਮ ਕਰਨਾ, ਜਿਵੇਂ ਬਿਹਾਰ 'ਚ ਖਤਮ ਹੋ ਗਈ ਹੈ, ਉੱਥੇ ਤਾਂ ਉੱਥੋਂ ਦੀ ਸਰਕਾਰ ਨੇ ਕਰਤੀ। ਇਹ ਬਹੁਤ ਵੱਡਾ ਪ੍ਰੋਜੈਕਟ ਉਹਨਾਂ ਦਾ ਸ਼ੁਰੂ ਹੈ।
ਤੇ ਉਹਨਾਂ ਨੇ ਤਿੰਨੇ ਖੇਤੀ ਜਿਹੜੇ ਰੱਦ ਕੀਤੇ ਕਾਨੂੰਨ ਇਸ ਤਰੀਕੇ ਨਾਲ ਲੈ ਆਂਦੇ ਆ। ਵੱਡਾ ਮਸਲਾ ਇਹ ਹੈ, ਇਹ ਹੁਣ ਆਪਣੀਆਂ ਪਹਿਲੀਆਂ ਮੰਗਾਂ ਤੇ ਖੜੇ ਆ ਤੇ ਮੁੜ ਕੇ ਫਿਰ ਕੰਪੀਟੀਸ਼ਨ 'ਚ ਖੜੇ ਆ, ਨਾ ਕੋਈ ਮੰਗਣ ਦੇ ਹਜੇ ਤੱਕ ਅਸਾਰ ਹੈ ਸਾਰੀ ਗੱਲ ਤੇ। ਇਸ ਕਰਕੇ ਸ਼ੰਭੂ ਤੇ ਜਿਹੜਾ ਖਨੌਰੀ ਬਾਰਡਰ ਵਾਲਾ ਐਜੀਟੇਸ਼ਨ ਦੇ ਲੀਡਰ ਹੈ, ਉਹਨਾਂ ਨੂੰ ਦੁਬਾਰਾ ਸੋਚਣਾ ਚਾਹੀਦਾ ਤੇ ਕਿਉਂ ਨਹੀਂ ਇਹ ਕਿਉਂ ਕਰ ਰਹੇ ਆ, ਕਿਉਂ ਦੁਬਾਰਾ ਉਸੇ ਤੇ ਬਜਿੱਦ ਹੋ ਗਏ, ਅਠਾਰਾਂ ਤਰੀਕ ਦੀ ਵੇਟ ਨਹੀਂ ਕੀਤੀ, ਇਹ ਹੁਣ ਮਸਲਾ ਸੋਚਣ ਵਾਲਾ ਹੈ।
ਤੇ ਇਸ ਦਾ ਮਤਲਬ ਐਸਕੇਐਮ ਨੂੰ ਇਕੱਲੇ ਤੌਰ ਤੇ ਮੇਰਾ ਖਿਆਲ ਅੱਗੇ ਵਧਣਾ ਪਏਗਾ ਤੇ ਇਹ ਜਿਹੜਾ ਨਵਾਂ ਮੰਡੀਕਰਨ ਦਾ ਜਿਹੜਾ ਖਰੜਾ ਆ, ਉਹਦੇ ਖਿਲਾਫ ਉਹਨਾਂ ਨੂੰ ਦੇਸ਼ ਭਰ ਦੇ ਵਿੱਚ ਉਹਨਾਂ ਨੂੰ ਲੜਾਈ ਮੇਰਾ ਖਿਆਲ ਅੱਗੇ ਹੋ ਕੇ ਲੜਨੀ ਪਏਗੀ ਜੇ ਉਹਨਾਂ ਨੇ ਕੋਈ ਪ੍ਰਾਪਤੀ ਕਰਨੀ ਹੈ।
ਹਾਂ, ਅੱਗੇ ਹੋ ਕੇ ਲੜਨੀ ਪਏਗੀ ਉਹਨਾਂ ਨੂੰ, ਇਹੀ ਗੱਲ ਲੱਗ ਰਹੀ ਹੈ, ਬਿਲਕੁਲ ਅੱਗੇ ਹੋ ਕੇ ਲੜਨੀ ਪਏਗੀ ਲੜਾਈ। ਤੇ ਇਹ ਥੋੜਾ ਜਿਹਾ ਇਸੇ ਕਰਕੇ ਉਹਨਾਂ ਨੂੰ ਕੋਈ ਹੁਣ ਮੌਕਾ ਇਹ ਹੈ ਵੀ ਇਹ ਇਹ ਮੈਨੂੰ ਸਮਝੌਤੇ ਦੇ ਅਸਾਰ ਵੀ ਘੱਟ ਲੱਗਦੇ ਆ ਅਠਾਰਾਂ ਤਰੀਕ ਦੇ। ਤੇ ਗੱਲ ਗੱਲ ਹਾਂ ਗੱਲ ਇਹ ਹੈ ਵੀ ਦੋ ਦੋ ਗਰੁੱਪਾਂ 'ਚ ਗੱਲ ਹੋ ਗਈ, ਉਹ ਸਰਕਾਰ ਇੱਥੇ ਹੀ ਰੱਖਣਾ ਚਾਹੁੰਦੀ ਹੈ ਤੇ ਹੋਰ ਬਥੇਰੇ ਤੱਤ ਲੱਗੇ ਪਏ ਆ ਮੌਕੇ ਤੇ ਇਸ ਸਾਰੇ ਕੰਮ ਦੇ।
ਭਾਵੇਂ ਕਿ ਉਹਨਾਂ ਨੇ ਭਾਵੇਂ ਕਿ ਮੇਰੀ
ਹਾਂਜੀ,
ਮੇਰੀ ਐਸਕੇਐਮ ਦੇ ਆਗੂਆਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਡੱਲੇਵਾਲ ਦਾ ਮੁੱਦਾ ਸਾਡੇ ਲਈ ਮੁੱਖ ਹੈ, ਪ੍ਰਾਇੋਰਟੀ ਦੇ ਵਿੱਚ ਸਾਡਾ ਅਹਿਮ ਮੁੱਦਾ ਹੈ, ਪਰ ਅਸੀਂ ਜਿਹੜਾ ਮੰਡੀਕਰਨ ਦੇ ਬਾਰੇ ਜਿਹੜਾ ਖਰੜਾ ਉਹਨੂੰ ਵੀ ਇੱਕ ਨੰਬਰ ਤੇ ਰੱਖਣਾ ਚਾਹੁੰਦੇ। ਸਾਡੇ ਲਈ ਇਹ ਬਹੁਤ ਅਹਿਮ ਹੈ ਕਿ ਡੱਲੇਵਾਲ ਹੋਣਾਂ ਦੀ ਜਾਨ ਬਚਣੀ ਚਾਹੀਦੀ ਹੈ। ਅੱਜ ਇਕਵੰਜਵਾਂ ਦਿਨ ਹੋ ਗਿਆ। ਸੋ ਮੇਰਾ ਖਿਆਲ ਐਸਕੇਐਮ ਜਦੋਂ ਛੱਬੀ ਨੂੰ ਜਾਏਗਾ ਜਾਂ ਅਠਾਰਾਂ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਵੀ ਇਹੀ ਯਤਨ ਹੋਣਗੇ ਕਿ ਡੱਲੇਵਾਲ ਹੋਣਾਂ ਦੀ ਜਾਨ ਬਚੇ, ਉਹਨਾਂ ਦੀ ਜਾਨ ਬਚਾਉਣ ਲਈ ਵੀ ਕੁਝ ਕਰਨਾ ਚਾਹੀਦਾ, ਅੱਗੇ ਵਧਣਾ ਚਾਹੀਦਾ ਤੇ ਦੇਸ਼ ਭਰ ਦੇ ਵਿੱਚ ਐਕਸ਼ਨ ਵੀ ਹੋਣੇ ਚਾਹੀਦੇ। ਇਸ ਪਾਸੇ ਵੱਲ ਨੂੰ ਗੱਲ ਵੱਧਦੀ ਜਾਂਦੀ ਹੈ। ਤੁਸੀਂ ਇਹਦੇ ਤੇ ਕੋਈ ਇੱਕ ਟਿੱਪਣੀ ਸੰਖੇਪ ਦੇ ਵਿੱਚ ਜਿਹੜੀ ਕਰਨੀ ਚਾਹੁੰਦੇ ਕਰੋ।
ਸੰਖੇਪ 'ਚ ਇਹੀ ਕਰਨਾ ਚਾਹੁੰਦੇ ਆ, ਉਹਨਾਂ ਨੇ ਉਹ ਸਟ੍ਰੈਟਜੀ ਲੈਵਲ ਤੇ ਬਿਆਨਬਾਜ਼ੀ ਦੇ ਲੈਵਲ ਤੇ ਠੀਕ ਬਿਆਨਬਾਜ਼ੀ ਕਰ ਰਹੇ ਆ। ਬਿਆਨਬਾਜ਼ੀ ਇਸ ਵਿਰੁੱਧ ਵੀ ਨਹੀਂ ਕੀਤੀ ਜਿਹੜਾ ਕੁਛ ਇਹਨਾਂ ਨੇ ਸ਼ੁਰੂ ਕਰਤਾ, ਕਿਉਂਕਿ ਇਹਨਾਂ ਦਾ ਆਪਸ ਵਿੱਚ ਇਹ ਗੱਲ ਦਾ ਸਮਝੌਤਾ ਹੋਇਆ ਵੀ ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਨਹੀਂ ਦੇ ਰਹੇ, ਕਰ ਰਹੇ ਕਰਨੀ ਨਹੀਂ ਉਹ ਕਰ ਰਹੇ ਆ। ਪਰ ਮੈਨੂੰ ਇਹ ਲੱਗਦਾ ਵੀ ਜਿਸ ਤਰੀਕੇ ਦਾ ਹੁਣ ਡੱਲੇਵਾਲ ਦਾ ਇਹਨਾਂ ਦਾ ਸਾਰਾ ਰੁਖ ਹੈ, ਹਾਂ ਉਹ ਰੁਖ ਕੋਈ ਬਹੁਤਾ ਠੀਕ ਨਹੀਂ ਲੱਗਦਾ ਤੇ ਇਸ ਕਰਕੇ ਸਮਝੌਤੇ ਦੇ ਚਾਂਸਸ ਵੀ ਘੱਟ ਹੈ। ਤੇ ਇਹ ਇਹ ਪ੍ਰਾਇਓਰਿਟੀ ਤਾਂ ਬਿਲਕੁਲ ਠੀਕ ਹੈ, ਪ੍ਰਾਇਓਰਿਟੀ ਤਾਂ ਜਿਹੜੀ ਐਸਕੇਐਮ ਦੀ ਉਹ ਠੀਕ ਹੈ। ਤੇ ਉਹ ਦੋ ਪ੍ਰਾਇਓਰਿਟੀਆਂ, ਇੱਕ ਤਾਂ ਉਹਦੇ ਚੋਂ ਇਹ ਮਸਲੇ ਦੀ ਮੰਡੀਕਰਨ ਬਚਾਉਣ ਦਾ ਮਸਲਾ ਹੈ, ਦੂਜਾ ਆਲ ਇੰਡੀਆ ਲੈਵਲ ਇਹਦਾ ਬੇਸ ਰੱਖਣਾ ਹੈ, ਜਿਹੜਾ ਕਿ ਇਹਨਾਂ ਨਾਲ ਹੁਣ ਆਲ ਇੰਡੀਆ ਬੇਸ ਨਹੀਂ ਬਣਦਾ। ਤੇ ਇਹਦੇ ਨਾਲ ਮੂਵਮੈਂਟ ਆਲ ਇੰਡੀਆ ਬੇਸ ਛੱਡੋ, ਇਹ ਪੰਜਾਬ ਬੇਸਡ ਮੂਵਮੈਂਟ ਹੀ ਰਹਿੰਦੀ ਹੈ, ਜਿਹਦਾ ਕਿ ਸੈਂਟਰ ਤੇ ਕੇਂਦਰ ਤੇ ਅਸਰ ਪੈਣਾ ਨਹੀਂ। ਹਾਂਜੀ,
ਸੋ ਮੇਰੇ ਖਿਆਲ ਇਹ ਆਉਣ ਵਾਲੇ ਦਿਨਾਂ 'ਚ ਜਾਂ ਅਠਾਰਾਂ ਦੀ ਮੀਟਿੰਗ ਤੋਂ ਪਤਾ ਲੱਗੇਗਾ ਅੱਗੇ ਕਿੱਧਰ ਨੂੰ ਵੱਧਦਾ ਮਾਮਲਾ। ਪਰ ਮੈਨੂੰ ਲੱਗਦਾ ਕਿ ਮੰਡੀਕਰਨ ਦੇ ਮੁੱਦੇ ਨੂੰ ਲੈ ਕੇ ਜਿਹੜਾ ਨਵਾਂ ਖਰੜਾ ਲਿਆਂਦਾ, ਉਹਨੂੰ ਲੈ ਕੇ ਲੜਾਈ ਜਿਹੜੀ ਅੱਗੇ ਵਧੇਗੀ। ਸੋ ਇਹ ਦੇਖਣਾ ਹੋਏਗਾ, ਵੇਟ ਕਰਨੀ ਹੋਏਗੀ ਕਿ ਅੱਗੇ ਐਸਕੇਐਮ ਇਹਨੂੰ ਕਿਵੇਂ ਚਲਾਉਂਦਾ ਤੇ ਇਹਨਾਂ ਦੋਨਾਂ ਧੜਿਆਂ ਪ੍ਰਤੀ ਉਹਨਾਂ ਦੀ ਕੀ ਪਹੁੰਚ ਹੋਏਗੀ, ਜਾਂ ਤਾਂ ਕੇਵਲ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ ਜਾਂ ਇਹ ਤੋਂ ਅੱਗੇ ਕੋਈ ਹੋਰ ਏਕਤਾ ਦੀ ਵੀ ਕੋਈ ਗੱਲ ਚੱਲੇਗੀ। ਇਹ ਦੇਖਣ ਵਾਲੇਗਾ ਦੇਖਣਾ ਹੋਏਗਾ, ਇਹ ਸਮਾਂ ਹੀ ਦੱਸੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ। ਪਰ ਇੱਕ ਗੱਲ ਜ਼ਰੂਰ ਹੈ ਵੀ ਐਸਕੇਐਮ ਜਿਹੜੀ ਆ, ਇਹਨਾਂ ਕੋਈ ਕਈ ਮੁੱਦਿਆਂ ਨੂੰ, ਮੇਰਾ ਖਿਆਲ ਨੌ ਨੁਕਾਤੀ ਜਾਂ ਗਿਆਰਾਂ ਨੁਕਾਤੀ ਪ੍ਰੋਗਰਾਮ ਹੈ, ਉਹਨਾਂ ਨੂੰ ਲੈ ਕੇ ਅੱਗੇ ਵਧਣ ਦੇ ਵਿੱਚ ਮੇਰਾ ਖਿਆਲ ਸਫਲ ਹੋਏਗਾ ਮੈਨੂੰ।